ਪਤਾ ਨਹੀਂ ਵਿਚਾਰੀ ਨੂੰ ਕਿੰਨੀਆਂ ਤਕਲੀਫਾਂ, ਕਿੰਨੇ ਦੁੱਖਾਂ ਦਾ ਸਾਹਮਣਾ ਕਰਨਾ ਪਿਆ ਹੋਊ, ਪਤਾ ਨਹੀਂ ਕਿੰਨਾ ਉਹਦੇ ਨਾਲ ਦੁਰਾਚਾਰ ਹੋਇਆ ਹੋਊ, ਜਿਹੜੀ ਅੱਜ ਉਹ ਇਹ ਵੀ ਦੱਸਣ ਦੇ ਕਾਬਲ ਨਹੀਂ ਹੈਗੀ ਬੱਚੀ ਵੀ ਮੇਰਾ ਪਿੰਡ ਕਿਹੜਾ, ਮੈਂ ਕੌਣ ਆ। ਇਹ ਬੱਚਾ ਵੀ ਹਜੇ ਆਪਣਾ ਨਾਮ ਤਲਾਸ਼ ਰਿਹਾ, ਆਪਣੇ ਮਾਂ-ਬਾਪ ਨੂੰ, ਆਪਣੇ ਦਾਦੇ ਦਾਦੀ ਨੂੰ, ਆਪਣੇ ਚਾਚੇ ਤਾਇਆਂ ਨੂੰ, ਭੂਆ ਮਾਮੇ ਮਾਸੀਆਂ ਨੂੰ ਵੀ ਤਲਾਸ਼ ਰਿਹਾ। ਇਹ ਧੀ ਆ ਜੀ ਸਾਡੀ ਪ੍ਰਾਚੀ, ਸਾਡੇ ਪਰਿਵਾਰ ਦੀ ਮੈਂਬਰ ਆ, ਤੇ ਇਹ ਸਾਡਾ ਪੁੱਤ ਆ ਜੀ, ਤੇ ਇਹ ਸਾਡੇ ਘਰ ਦਾ ਮੈਂਬਰ ਆ ਜੀ। ਇਹ ਨਿੱਕਾ ਜਿਹਾ ਛੋਟਾ ਜਿਹਾ ਮੈਂਬਰ, ਹਜੇ ਇਹਦਾ ਆਪਾਂ ਨਾਮ ਵੀ ਰੱਖਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ, ਹੁਕਮਨਾਮਾ ਸਾਹਿਬ ਲੈ ਕੇ ਅੱਖਰ ਕਢਾ ਕੇ ਗੁਰੂ ਘਰ ਨੂੰ ਅਸੀਂ ਫੇਰ ਇਹਦਾ ਨਾਮ ਰੱਖਾਂਗੇ। ਇਸ ਚਿਹਰੇ ਨੂੰ ਜ਼ਰੂਰ ਧਿਆਨ ਨਾਲ ਦੇਖੋ ਜੀ। ਜੇ ਕੋਈ ਭੈਣ ਭਰਾ ਇਹਨੂੰ ਪਹਿਚਾਣਦਾ, ਸਾਡੇ ਨਾਲ ਸੰਪਰਕ ਵੀ ਜ਼ਰੂਰ ਕਰੋ ਜੀ, ਕਿਉਂਕਿ ਇਸ ਬੱਚੇ ਨੂੰ ਆਪਣਿਆਂ ਦੀ ਵੀ ਲੋੜ ਆ, ਹਨਾ। ਇਹਦੇ ਆਪਣੇ ਸ਼ਾਇਦ ਹੋ ਸਕਦਾ ਉਹ ਵੀ ਲੱਭਦੇ ਫਿਰਦੇ ਹੋਣ, ਹੋ ਸਕਦਾ ਉਹ ਵੀ ਪਰਿਵਾਰ ਤੜਫਦਾ ਹੋਵੇ ਕਿਤੇ ਵੀ ਸਾਡੀ ਬੱਚੀ ਕਿੱਥੇ ਚਲੇ ਗਈ। ਪ੍ਰਾਚੀ ਚੀਕਾਂ ਮਾਰ ਰਹੀ ਸੀ, ਤੜਫ ਰਹੀ ਸੀ, ਤੇ ਜੇ ਕਿਤੇ 15-20 ਮਿੰਟ ਹੋਰ ਲੇਟ ਹੋ ਜਾਂਦੇ, ਇਹ ਡਿਲੀਵਰੀ ਉੱਥੇ ਸਟੇਸ਼ਨ ਤੇ ਹੀ ਹੋ ਜਾਣੀ ਸੀ। ਦੇਖੋ, ਆਪਣੇ ਘਰੇ ਇੱਕ ਨਿੱਕਾ ਜਿਹਾ ਨੰਨਾ ਮੁੰਨਾ ਬੱਚਾ ਆਇਆ। ਟੱਚ ਨਹੀਂ ਕਰਨਾ ਹਜੇ ਕਿਸੇ ਨੇ ਵੀ ਇਹਨੂੰ। ਇਹ ਹਜੇ ਸਿਰਫ 5 ਦਿਨਾਂ ਦਾ ਵਾ, 5 ਦਿਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਨੂੰ ਹੁਣੇ ਹੁਣੇ ਰਿਪੋਰਟ ਮਿਲੀ ਸੀ ਜੀ। ਆਹ ਭੈਣ ਆ ਜੀ, ਜਿਹਨੂੰ ਆਪਦੀ ਹਾਲਤ ਬਾਰੇ ਜਾਂ ਆਪਦੇ ਵਾਰਸਾਂ ਬਾਰੇ ਕੁਝ ਵੀ ਪਤਾ ਨਹੀਂ। ਇਹਨਾਂ ਦੇ ਸਿਰਫ ਬਾਂਹ ਤੇ ਨਾਮ ਲਿਖਿਆ ਹੋਇਆ ਪ੍ਰੀਤੀ, ਤੇ ਇਹਨਾਂ ਕੋਲੇ ਬੇਬੀ ਆ, ਥੋੜੇ ਦਿਨ ਪਹਿਲਾਂ ਹੋਇਆ, 4 ਦਿਨ ਪਹਿਲਾਂ ਹੀ।
ਹਾਂਜੀ, 17 ਤਰੀਕ ਨੂੰ ਪੈਦਾ।
17 ਤਰੀਕ ਨੂੰ ਹੋਇਆ ਜੀ। ਇਹਦਾ ਵਾਲੀ ਵਾਰਸ ਕੋਈ ਹੈ ਨਹੀਂ। ਇਹ ਬਸ ਐਦਾਂ ਦੀ ਹਾਲਤ 'ਚ ਹੀ ਮਿਲੇ ਸੀ ਮੈਂਟਰੀ ਆਫ ਸਿਟੀ, ਤੇ ਸਾਨੂੰ ਫੋਨ ਗਿਆ ਸੀਗਾ ਬਾਈ ਸਰਜੀਤ ਸਿੰਘ ਜੀ ਦਾ, ਤੇ ਮੈਡਮ ਜੀ ਨੇ ਵੀ ਫੋਨ ਕੀਤਾ ਸੀਗਾ। ਗੱਲਬਾਤ ਹੋਈ ਇਹਨਾਂ ਨਾਲ। ਇਹਨਾਂ ਦੇ ਵਾਰਸਾਂ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਗਈ ਆ, ਪਰ ਹਾਲੇ ਤੱਕ ਇਹਨਾਂ ਦੇ ਵਾਰਸਾਂ ਦਾ ਕੋਈ ਪਤਾ ਨਹੀਂ ਲੱਗਿਆ। ਤੇ ਇਹ ਚਾਹੁੰਦੇ ਸੀ ਵੀ ਇਹ ਕੇਸ ਜਿਹੜਾ ਹੈਗਾ ਸੀ ਮਨੁੱਖਤਾ ਦੀ ਸੇਵਾ ਨੂੰ ਸੌਂਪ ਦਈਏ ਤੇ ਉਹਨਾਂ ਤੱਕ ਇਹਨਾਂ ਨੂੰ ਪਹੁੰਚਦੇ ਕਰ ਦਈਏ। ਜਿੰਨੀ ਕੁ ਇਹ ਕਰ ਸਕਦੇ ਆ, ਕਰਨਗੇ ਜੀ।
ਬਾਈ ਜੀ, ਸਾਨੂੰ ਨਾ, ਮੈਂ ਥਾਣਾ GRP Bathinda ਵਿਖੇ ਪੁਲਿਸ ਮੁਲਾਜ਼ਮ ਹਾਂ। ਸਾਨੂੰ 17 ਤਰੀਕ ਨੂੰ ਹਸਪਤਾਲ ਦੇ ਵਿੱਚੋਂ ਇਤਲਾਹ ਗਈ ਵੀ ਇੱਕ ਨਾ ਪਤਾ ਨਾਮਾਲੂਮ ਲੇਡੀਜ਼ ਆਈ ਆ ਤੇ ਜਿਸ ਦੇ ਅਨੁਸਾਰ 15-20 ਮਿੰਟਾਂ ਬਾਅਦ ਹੀ ਡਿਲੀਵਰੀ ਹੋ ਗਈ ਤੇ ਬੇਟੇ ਨੂੰ ਜਨਮ ਦਿੱਤਾ ਤੇ ਵੀ ਮੌਕੇ ਤੇ ਆਓ। ਜਦੋਂ ਅਸੀਂ ਆ ਕੇ ਮੌਕੇ ਤੇ ਹਾਲਾਤ ਦੇਖੇ, ਇਸ ਕੋਲੇ ਕੋਈ ਵੀ ਆਈਡੀ ਜਾਂ ਕੋਈ ਪ੍ਰੂਫ ਨਹੀਂ ਸੀ ਤੇ ਮੈਂ ਨਾਲ ਇੱਕ ਲੇਡੀ ਕਾਂਸਟੇਬਲ ਲੈ ਕੇ ਇਹ ਤੋਂ ਪੁੱਛਗਿੱਛ ਕੀਤੀ ਇਹਦੇ ਪਤੇ ਬਾਰੇ, ਐਡਰੈਸ ਬਾਰੇ, ਪਰ ਇਹ ਬੋਲਦੇ ਤਾਂ ਹੈ ਪਰ ਆਪਦੇ ਕੋਈ ਵਾਰਸਾਂ ਸੰਬੰਧੀ ਜਾਂ ਆਪਣੇ ਪਿਛਲੇ ਪਿਤਾ ਮਾਤਾ, ਘਰ ਵਾਲੇ, ਬੱਚਿਆਂ ਬਾਰੇ ਕੁਝ ਨਹੀਂ ਦੱਸ ਰਹੇ। ਜਿਸ ਸੰਬੰਧੀ ਮੈਂ ਵਾਰਸ ਲੱਭਣ ਸੰਬੰਧੀ ਵੱਖ-ਵੱਖ DCR Bathinda, control room Patiala, ਅਲੱਗ-ਅਲੱਗ ਥਾਣਿਆਂ 'ਚ ਸੋਸ਼ਲ ਮੀਡੀਆ ਰਾਹੀਂ, WhatsApp ਰਾਹੀਂ ਫੋਟੋਆਂ ਵਗੈਰਾ ਭੇਜੀਆਂ ਗਈਆਂ, ਪਰ ਅੱਜ 4 ਦਿਨ ਹੋ ਗਏ, ਅਜੇ ਤੱਕ ਕੋਈ ਪਤਾ ਨਹੀਂ ਲੱਗਿਆ। ਤੇ ਇਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਆਪਣੇ manukhta di sewa trust Ludhiana ਵਿਖੇ ਸੁਪਨੇ ਦੇ ਘਰ ਵਿੱਚ ਵੀ ਇਹਦੀ ਬੱਚੇ ਦੀ ਤੇ ਮਾਤਾ ਦੀ ਸਾਂਭ ਸੰਭਾਲ ਹੋ ਸਕਦੀ ਹੈ। ਇਸ ਕਰਕੇ ਮੈਡਮ ਜੀ ਨਾਲ ਮੈਂ ਸੰਪਰਕ ਕਰਕੇ ਰੀਤੂ ਚਾਈਲਡ ਕੇਅਰ ਨਾਲ ਫਿਰ ਅਸੀਂ ਤੁਹਾਨੂੰ ਇਹ ਕਾਲ ਕੀਤੀ ਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਬਠਿੰਡੇ ਸ਼ਹਿਰ ਤੋਂ ਸਾਡੇ ਕੋਲ ਇੱਕ ਨੰਨਾ ਮੁੰਨਾ, ਇੱਕ ਛੋਟਾ ਜਿਹਾ ਸਾਡੇ ਪਰਿਵਾਰ ਦਾ ਮੈਂਬਰ ਪਹੁੰਚਿਆ। ਇੱਕ ਮਾਂ ਪੁੱਤ ਦੀ ਜੋੜੀ ਆਈ ਹੈ ਸਾਡੇ ਕੋਲੇ। ਧੰਨਵਾਦ ਆ ਸਰਜੀਤ ਸਿੰਘ ਦਾ, ਪੰਜਾਬ ਪੁਲਿਸ ਦੇ ਵਿੱਚ ਵੀਰ ਸੇਵਾ ਕਰਦਾ। ਵੀਰ ਨੂੰ ਪਤਾ ਲੱਗਿਆ ਵੀ ਬਠਿੰਡੇ ਰੇਲਵੇ ਸਟੇਸ਼ਨ ਤੇ ਕੋਈ ਇੱਕ ਲੜਕੀ ਬੈਠੀ ਹੈ, ਪ੍ਰੈਗਨੈਂਟ ਆ, ਬੱਚਾ ਹੋਣ ਵਾਲਾ। ਤਾਂ ਵੀਰ ਉਹਨਾਂ ਨੇ ਆਪਣਾ ਫਰਜ਼ ਸਮਝਦਿਆਂ ਆਪਣੇ ਪਰਿਵਾਰ ਵਾਂਗ, ਆਪਣੀ ਧੀ ਵਾਂਗ, ਆਪਣੀ ਭੈਣ ਵਾਂਗ ਉਹਦੀ ਪੂਰੀ ਸਪੋਰਟ ਕੀਤੀ। ਉਹਨੂੰ ਬਠਿੰਡੇ ਸਿਵਲ ਹਸਪੀਟਲ ਦਾਖਲ ਕਰਾਇਆ, ਪੂਰੀ ਪੈਰਵਾਈ ਕੀਤੀ। ਫਿਰ ਇੱਕ ਛੋਟੇ ਜਿਹੇ ਬੱਚੇ ਨੇ ਉਸ ਭੈਣ ਦੇ ਪੇਟ ਤੋਂ ਜਨਮ ਲਿਆ। ਬੱਚੇ ਦਾ ਕੀ ਨਾਮ
ਬੱਚੇ ਦਾ ਸਰ ਹਜੇ ਨਾਮ ਤਾਂ ਇੱਥੇ ਰੱਖਣਾ।
ਰੱਖਣਾ ਵਾ? ਬੇਟੀ ਹੈ ਜਾਂ ਬੇਟਾ ਜੀ?
ਬੇਟਾ ਸਰ, 17 ਤਰੀਕ ਨੂੰ।
ਬੇਟਾ ਹੋਇਆ। ਤੇ ਪਹਿਲਾਂ ਵੀ ਇਸ ਕੁੜੀ ਦੇ ਕੋਲੇ ਕਹਿੰਦੇ 2-3 ਬੱਚੇ ਹੋਏ, ਇਦਾਂ ਹੀ ਲੋਕ ਹੀ ਲੈ ਲੂ ਗਏ, ਪਤਾ ਹੀ ਨਹੀਂ ਲੱਗਿਆ ਕਿੱਥੇ ਗਏ। ਤੇ ਫਿਰ ਇਸ ਕਾਰਜ ਦਾ ਜਿੰਮਾ ਫਿਰ ਸਰਜੀਤ ਸਿੰਘ ਦੇ ਤੇ ਇਹਦੇ ਨਾਲ ਦੇ ਨਵਪ੍ਰੀਤ ਵੀਰ ਹੋਣੀ ਸਾਰੇ ਸਾਥੀਆਂ ਨੇ ਚੱਕਿਆ। ਫਿਰ ਉੱਥੇ ਚਾਈਲਡ ਵੈਲਫੇਅਰ ਕਮੇਟੀ ਨਾਲ ਪਹਿਲਾਂ ਸਾਡੇ ਨਾਲ ਇਹਨਾਂ ਨੇ ਸੰਪਰਕ ਕੀਤਾ, ਸਾਨੂੰ ਕਿਹਾ ਵੀ ਇਦਾਂ ਕਰਕੇ ਇੱਕ ਬੱਚਾ ਤੇ ਉਹਦੀ ਮੰਮੀ ਨੂੰ ਅਸੀਂ ਇੱਥੇ ਛੱਡ ਕੇ ਜਾਣਾ। ਫਿਰ ਅਸੀਂ ਵੀਰੇ ਉਹਨਾਂ ਨੂੰ ਗਾਈਡ ਕੀਤਾ ਵੀ ਵੀਰੇ ਤੁਸੀਂ ਪਹਿਲਾਂ ਚਾਈਲਡ ਵੈਲਫੇਅਰ ਕਮੇਟੀ ਨਾਲ ਗੱਲ ਕਰੋ। ਫਿਰ ਸਾਡੇ ਟੀਮ ਦੇ ਮੈਂਬਰ ਆ ਜਤਿੰਦਰ ਸਿੰਘ, ਫਿਰ ਇਹਨਾਂ ਦੀ ਅਸੀਂ ਡਿਊਟੀ ਲਾਈ ਬਠਿੰਡੇ ਤੋਂ ਵੀ ਵੀਰੇ ਤੁਸੀਂ ਵੀ ਜਾ ਕੇ ਪਤਾ ਕਰੋ ਵੀ ਕੀ ਮਸਲਾ, ਗੱਲਬਾਤ ਕੀ ਹੈ। ਫਿਰ ਇਹਨਾਂ ਨੇ ਜਾ ਕੇ ਸਾਰਾ ਵੈਰੀਫਾਈ ਕੀਤਾ, ਪਤਾ ਕੀਤਾ, ਤਾਂ ਇਹਨਾਂ ਨੇ ਵੀ ਦੇਖਿਆ ਵੀ ਸਰਜੀਤ ਸਿੰਘ ਉਹਨਾਂ ਨੇ ਬਹੁਤ ਚੰਗਾ ਉਪਰਾਲਾ ਕੀਤਾ। ਫਿਰ ਇਹ ਵੀਰੇ ਉਹਨਾਂ ਨੇ ਰਲ ਕੇ ਚਾਈਲਡ ਵੈਲਫੇਅਰ ਕਮੇਟੀ ਨਾਲ ਗੱਲ ਕੀਤੀ ਜੋ ਬਠਿੰਡੇ ਦੀ ਆ। ਤਾਂ ਫਿਰ ਉੱਥੋਂ ਅੱਜ ਭੈਣੇ ਤੁਹਾਡਾ ਕੀ ਨਾਂ?
ਸਰ, ਮੇਰਾ ਨਾਮ ਰਿਤੂ ਹੈ ਜੀ।
ਰਿਤੂ ਭੈਣ ਜੀ, ਤੁਹਾਡੇ ਵੀ ਬਹੁਤ ਫੋਨ ਆਏ ਸਾਨੂੰ। ਪਹਿਲਾਂ ਤਾਂ ਸ਼ੁਕਰੀਆ, ਮੈਨੂੰ ਚੇਤੇ ਆ ਗਿਆ ਤੁਹਾਡਾ ਫੋਨ ਆਉਂਦਾ ਹੁੰਦਾ ਸੀ, ਮੈਂ ਮੁੰਡੇ ਦੱਸਦੇ ਹੁੰਦੇ ਸੀ ਮੈਨੂੰ। ਤੇ ਇਹ ਰਿਤੂ ਭੈਣ ਜੀ ਨੇ ਵੀ ਸਾਡੇ ਨਾਲ ਮੰਨ ਲਓ ਗੱਲ ਕੀਤੀ, ਕਿਉਂਕਿ ਅਸੀਂ ਸੋਚਦੇ ਸੀ ਪਹਿਲਾਂ ਵੀ ਅਸੀਂ ਆਪ ਜਾ ਕੇ ਲੈ ਕੇ ਆਵਾਂਗੇ, ਪਰ ਸਾਡੇ ਰੁਝੇਵੇਂ ਘਰ ਦੇ ਕੰਮਕਾਰ ਇਦਾਂ ਦੇ ਆ। ਕੱਲ੍ਹ ਵੀ ਹੁਣ ਇੱਕ ਬਾਪ ਤੁਸੀਂ ਦੇਖਿਆ ਹੀ ਹੈ, ਪੇਸ਼ੈਂਟ ਲੈ ਕੇ ਆਏ ਆ, ਕੀੜੇ ਪਏ ਹੋਏ ਸੀਗੇ। ਪਰਸੋਂ ਵੀ ਨਾ, ਮਤਲਬ ਕਈ ਦਿਨਾਂ ਤੋਂ ਲਗਾਤਾਰ ਹੀ ਇਦਾਂ ਦੀਆਂ ਸੇਵਾਵਾਂ ਚੱਲ ਰਹੀਆਂ, ਨਿਕਲਣ ਦਾ ਸਮਾਂ ਹੀ ਨਹੀਂ, ਸਬੱਬ ਹੀ ਨਹੀਂ ਬਣ ਸਕਿਆ। ਤੇ ਫਿਰ ਵੀਰੇ ਉਹਨਾਂ ਨੂੰ, ਭੈਣ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਤੁਸੀਂ ਆਰਡਰ ਕਰਾ ਲਿਆ, ਹੁਣ ਤੁਸੀਂ ਲੈ ਆਓ ਇੱਥੇ। ਤੇ ਅੱਜ ਇਸ ਬੱਚੇ ਨੂੰ, ਧੀ ਨੂੰ ਇੱਥੇ ਲੈ ਕੇ ਆਏ ਨੇ। ਭੈਣੇ, ਇਹ ਲੜਕੀ ਦਾ ਕੀ ਨਾਮ ਆ?
ਪ੍ਰਾਚੀ ਹੈ ਜੀ, ਆਪਣਾ ਨਾਮ ਪ੍ਰਾਚੀ ਦੱਸ ਰਹੀ ਹੈ ਜੀ।
ਕਿੱਥੋਂ ਦੀ ਦੱਸਦੀ ਆ?
ਇਹ ਆਪਣਾ ਪਤਾ ਕੁਝ ਵੀ ਨਹੀਂ ਦੱਸ ਰਹੀ ਜੀ ਇਹ।
ਹਾਂਜੀ ਹਾਂਜੀ।
ਇਹ ਆਪਣੇ ਪਤੇ 'ਚ ਸਿਰਫ ਅਸੀਂ ਜਦੋਂ ਵੀ ਇਹਦੀ ਕਾਉਂਸਲਿੰਗ ਕੀਤੀ ਹੈ ਜੀ, ਮੇਰੇ ਪਿਤਾ ਦਾ ਨਾਮ ਸ਼ੈਂਪੂ ਹੈ ਜੀ, ਮਾਤਾ ਦਾ ਨਾਮ ਦੱਸਿਆ, ਭਰਾ ਦਾ ਨਾਮ ਬਬਲੂ ਹੈ ਜੀ। ਬਸ ਇਹ ਦੱਸਿਆ ਕਿ ਮੇਰੇ ਦੋਨੋਂ ਬੱਚੇ ਕਿੱਥੇ ਗਏ ਚਲੇ।
ਮੇਰੇ ਦੋਨੋਂ ਬੱਚੇ ਕਿੱਥੇ ਗਏ ਚਲੇ। ਬਸ ਇਹਨੂੰ ਜਦੋਂ ਅਸੀਂ ਗਾਉਂ ਦਾ ਪੁੱਛਦੇ ਹਾਂ ਤਾਂ ਮਤਲਬ ਉਸ ਟਾਈਮ ਇਹ ਚੁੱਪ ਹੋ ਜਾਂਦੀ ਹੈ ਸਰ, ਬਿਲਕੁਲ ਵੀ ਕੁਝ ਦੱਸ ਨਹੀਂ ਰਹੀ ਸੀ। ਤਾਂ ਉਸ ਤੋਂ ਬਾਅਦ ਜਦੋਂ ਤੁਹਾਡੀਆਂ ਅਸੀਂ ਵੀਡੀਓਜ਼ ਦੇਖਦੇ ਸੀ ਕਿ ਇੰਨਾ ਮਨੁੱਖਤਾ ਦੇ ਘਰ ਦੇ ਵਿੱਚ ਇੰਨੇ ਲੋਕਾਂ ਨੂੰ ਤੁਸੀਂ ਸਾਂਭਦੇ ਹੋ, ਤਾਂ ਮੇਰੇ ਮਨ ਦੇ ਵਿੱਚ ਵੀ ਸੀਗਾ ਕਿ ਮੇਰੇ ਲਈ ਵੀ ਇਹ ਮੌਕਾ ਮਿਲੇ। ਤਾਂ ਆਪਣੇ ਸੁਰਜੀਤ ਜਿਹੜੇ ਸਰ ਹੈਗੇ ਆ, ਇਹਨਾਂ ਦੇ ਥਰੂ ਮੈਨੂੰ ਇਹ ਮੌਕਾ ਸੇਵਾ ਕਰਨ ਦਾ ਮਿਲਿਆ। ਤਾਂ ਮੈਂ ਉਸ ਦਿਨ ਤੋਂ ਹੀ, ਐਤਵਾਰ ਤੋਂ ਹੀ ਅਸੀਂ ਮੇਰੀ ਆਪਣੇ ਸਰ ਨਾਲ ਪੂਰੀ ਟੀਮ ਦੇ ਅਸੀਂ ਲੱਗੇ ਹੋਏ ਹਾਂ। ਤਾਂ ਸ਼ਾਮ ਨੂੰ ਹੀ ਤੁਹਾਨੂੰ ਜਦੋਂ ਕਾਲ ਜਾਂਦੀ ਹੈ ਜੀ ਸਾਡੀ, ਬਹੁਤ ਅੱਛਾ ਰਿਸਪਾਂਸ ਮਿਲਿਆ। ਮੇਰੇ ਵੱਲੋਂ, ਮੇਰੀ ਪੂਰੀ ਟੀਮ ਵੱਲੋਂ ਬਲੈਸਿੰਗਸ ਹੈ ਜੀ ਇਸ ਘਰ ਨੂੰ ਕਿ ਇਸ ਤਰ੍ਹਾਂ ਦੇ ਇਨਸਾਨਾਂ ਨੂੰ ਤੁਸੀਂ ਸਾਂਭਦੇ ਹੋ, ਇਸ ਤੋਂ ਵੱਡੀ ਸੇਵਾ ਨਹੀਂ ਹੋ ਸਕਦੀ। ਉਸ ਦਿਨ ਤੋਂ ਸਾਡੀ ਪੂਰੀ ਟੀਮ ਤੁਹਾਡੇ ਨਾਲ ਕੰਟੈਕਟ ਕਰ ਰਹੀ ਹੈ। ਬਹੁਤ ਅੱਛਾ ਸਾਨੂੰ ਰਿਸਪਾਂਸ ਮਿਲਿਆ ਜੀ। ਅੱਜ ਮਾਂ ਤੇ ਜਿਹੜੇ ਬੱਚਾ ਹੈਗਾ, ਤੁਸੀਂ ਇਹਨੂੰ ਰਿਸੀਵ ਕਰੋਗੇ, ਇਸ ਤੋਂ ਵੱਡੀ ਕੋਈ ਕੋਈ ਸੇਵਾ ਨਹੀਂ ਹੈ ਜੀ। ਅਸੀਂ ਤਹਿ ਦਿਲੋਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਜੀ ਇਸ ਤਰ੍ਹਾਂ ਤੁਸੀਂ।
Thank you ਰਿਤੂ ਭੈਣੇ, Thank you very much.
ਧੰਨਵਾਦ ਜੀ।
ਜਿਵੇਂ ਰਿਤੂ ਭੈਣ ਨੇ ਦੱਸਿਆ ਵੀ ਉਸੇ ਦਿਨ ਤੋਂ ਇਹ ਟੀਮ ਪੂਰੀ ਸਾਰੇ ਰਲ ਕੇ ਉਪਰਾਲਾ ਕਰ ਰਹੇ ਸੀ ਵੀ ਕਿਸੇ ਤਰੀਕੇ ਬੱਚੀ ਨੂੰ ਤੇ ਉਹਦੀ ਮੰਮੀ ਨੂੰ ਸੁਪਨਿਆਂ ਦੇ ਘਰ ਭੇਜ ਦਈਏ। ਇਹਦੇ ਪਿੱਛੇ ਇੱਕ ਕਾਰਨ ਇਹ ਵੀ ਸੀ ਕਿਉਂਕਿ ਜਿਹੜਾ ਸਾਡਾ ਸਿਸਟਮ ਦਾ ਤਰੀਕਾ ਕੰਮ ਕਰਨ ਦਾ, ਉਹ ਇਹ ਸੀ ਵੀ ਜਿਹੜਾ ਬੱਚੀ ਦੀ ਮਾਂ ਨੂੰ ਨਾਰੀ ਨਿਕੇਤਨ ਕਿਸੇ ਫੀਮੇਲ ਸ਼ੈਲਟਰ ਦੇ ਵਿੱਚ ਭੇਜਣਾ ਸੀ ਤੇ ਜਿਹੜਾ ਬੱਚਾ ਸੀ ਉਹਨੂੰ ਕਿਸੇ ਬਾਲ ਘਰ ਦੇ ਵਿੱਚ ਭੇਜਣਾ ਸੀ, ਤਾਂ ਦੋਨੋਂ ਮਾਂ ਪੁੱਤ ਅਲੱਗ-ਅਲੱਗ ਹੋ ਜਾਣੇ ਸੀਗੇ ਤੇ ਉਹ ਇਹ ਨਹੀਂ ਸੀ ਚਾਹੁੰਦੇ ਵੀ ਮਾਂ ਪੁੱਤ ਕਿਸੇ ਅਲੱਗ-ਅਲੱਗ ਹੋਣ। ਤਾਂ ਫਿਰ ਸੁਪਨਿਆਂ ਦੇ ਘਰ ਬਾਰੇ ਇਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਦੋਨੋਂ ਮਾਂ ਪੁੱਤ ਇਕੱਠੇ ਰਹਿ ਸਕਦੇ ਆ। ਤਾਂ ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਜੀ, ਜਿਹੜਾ ਇਹ supneya da ghar ਸੱਚੇ ਪਾਤਸ਼ਾਹ ਮਹਾਰਾਜ ਨੇ ਬਣਾ ਕੇ ਦਿੱਤਾ। ਲੀੜਾ ਕੱਪੜਾ, ਦਵਾਈ ਦਾਰੂ, ਸਿਰ ਤੇ ਛੱਤ, ਹਰ ਇੱਕ ਚੀਜ਼ ਉਹ ਅਕਾਲ ਪੁਰਖ ਵਾਹਿਗੁਰੂ ਬਖਸ਼ਦੇ ਨੇ। ਅਸੀਂ ਇਹਦਾ ਤਿਲ ਮਾਤਰ ਹਿੱਸਾ ਵਾਂ। ਸਾਡੇ ਡਾਕਟਰ ਕੁਸਮ ਜਿਹੜੇ ਸਾਡੇ ਨਾਲ ਖੜੇ ਨੇ, ਸਾਡੇ ਨਰਸਿੰਗ ਸਟਾਫ ਦੇ ਮੈਂਬਰ ਨਵਦੀਪ ਕੌਰ ਭੈਣ, ਸਾਡੇ ਨਰਸਿੰਗ ਸਟਾਫ ਸਾਰੇ, ਅਸੀਂ ਇਸ ਬੱਚੇ ਨੂੰ ਤੇ ਬੱਚੇ ਦੀ ਮਦਰ ਨੂੰ ਪੂਰੀ ਅਸੀਂ ਉਹਦੀ ਕੇਅਰ ਕਰ ਸਕੀਏ, ਉਹਨੂੰ ਚੰਗਾ ਇੱਕ ਮਾਹੌਲ ਦੇ ਸਕੀਏ, ਇੱਕ ਧੀ ਬਣਾ ਕੇ ਉਹ ਪਿਆਰ ਦੇ ਸਕੀਏ ਜੋ ਮਾਂ-ਬਾਪ ਦਾ, ਕਿਉਂਕਿ ਉਹ ਪ੍ਰਾਚੀ ਨੂੰ ਪਤਾ ਨਹੀਂ ਵਿਚਾਰੀ ਨੂੰ ਕਿੰਨੀਆਂ ਤਕਲੀਫਾਂ, ਕਿੰਨੇ ਦੁੱਖਾਂ ਦਾ ਸਾਹਮਣਾ ਕਰਨਾ ਪਿਆ ਹੋਊ, ਪਤਾ ਨਹੀਂ ਕਿੰਨਾ ਉਹਦੇ ਨਾਲ ਦੁਰਾਚਾਰ ਹੋਇਆ ਹੋਊ, ਜਿਹੜੀ ਅੱਜ ਉਹ ਇਹ ਵੀ ਦੱਸਣ ਦੇ ਕਾਬਲ ਨਹੀਂ ਹੈਗੀ ਬੱਚੀ ਵੀ ਮੇਰਾ ਪਿੰਡ ਕਿਹੜਾ, ਮੈਂ ਕੌਣ ਆ। ਇੱਕ ਪ੍ਰਾਚੀ ਤੋਂ ਬਿਨਾਂ ਆਪਣੇ ਭਰਾ ਜਾਂ ਮਾਂ ਦੇ ਨਾਂ ਸ਼ੈਂਪੂ ਦੱਸਦੀ ਆ, ਬਸ ਇਸ ਬੱਚੇ ਦਾ ਨਾਮ ਵੀ ਹਜੇ ਰੱਖਣਾ ਵਾ। ਇਹ ਬੱਚਾ ਵੀ ਹਜੇ ਆਪਣਾ ਨਾਮ ਤਲਾਸ਼ ਰਿਹਾ, ਆਪਣੇ ਮਾਂ-ਬਾਪ ਨੂੰ, ਆਪਣੇ ਦਾਦੇ ਦਾਦੀ ਨੂੰ, ਆਪਣੇ ਚਾਚੇ ਤਾਇਆਂ ਨੂੰ, ਭੂਆ ਮਾਮੇ ਮਾਸੀਆਂ ਨੂੰ ਵੀ ਤਲਾਸ਼ ਰਿਹਾ। ਇਹ ਬੱਚਾ ਅੱਜ ਪ੍ਰਾਚੀ ਦੇ ਨਾਲ ਸੁਪਨਿਆਂ ਦੇ ਘਰ ਪਹੁੰਚਿਆ। ਆਜੋ ਭੈਣੇ। ਭੈਣੇ, ਸਤਿ ਸ੍ਰੀ ਅਕਾਲ। ਤੁਹਾਡਾ ਕੀ ਨਾਮ ਭੈਣੇ?
ਰਮਨਜੀਤ ਕੌਰ।
ਰਮਨਜੀਤ ਭੈਣੇ, ਸਤਿ ਸ੍ਰੀ ਅਕਾਲ।
ਕਾਂਸਟੇਬਲ ਹੈ ਜੀ।
ਹਾਂਜੀ, ਬਹੁਤ ਧੰਨਵਾਦ ਰਮਨਜੀਤ ਭੈਣੇ। ਆਜੋ, ਪ੍ਰਾਚੀ ਨੂੰ ਲੈ ਆਓ ਬਾਹਰ। ਇਹ ਧੀ ਆ ਜੀ ਸਾਡੀ ਪ੍ਰਾਚੀ, ਸਾਡੇ ਪਰਿਵਾਰ ਦੀ ਮੈਂਬਰ ਆ ਤੇ ਇਹ ਸਾਡਾ ਪੁੱਤ ਆ ਜੀ ਤੇ ਇਹ ਸਾਡੇ ਘਰ ਦਾ ਮੈਂਬਰ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਿੱਕਾ ਜਿਹਾ ਛੋਟਾ ਜਿਹਾ ਮੈਂਬਰ, ਹਜੇ ਇਹਦਾ ਆਪਾਂ ਨਾਮ ਵੀ ਰੱਖਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ, ਹੁਕਮਨਾਮਾ ਸਾਹਿਬ ਲੈ ਕੇ, ਅੱਖਰ ਕਢਾ ਕੇ ਗੁਰੂ ਘਰੋਂ ਅਸੀਂ ਫੇਰ ਇਹਦਾ ਨਾਮ ਰੱਖਾਂਗੇ ਜੀ।
मंत्रालय से आई? कौन से मंत्रालय से? ਪ੍ਰਾਚੀ ਦੀਦੀ, ਸਤਿ ਸ੍ਰੀ ਅਕਾਲ, ਨਮਸਕਾਰ।
ਨਮਸਕਾਰ ਬੋਲੋ।
ਨਮਸਤੇ। ਤੇ ਸਾਡੀ ਇੱਕ ਬੇਨਤੀ ਵੀ ਹੈ ਜੀ, ਇਸ ਬੱਚੀ ਨੂੰ, ਪ੍ਰਾਚੀ ਨੂੰ ਜ਼ਰੂਰ ਧਿਆਨ ਨਾਲ ਦੇਖੋ ਜੀ, ਇਸ ਚਿਹਰੇ ਨੂੰ ਜ਼ਰੂਰ ਧਿਆਨ ਨਾਲ ਦੇਖੋ ਜੀ। ਜੇ ਕੋਈ ਭੈਣ ਭਰਾ ਇਹਨੂੰ ਪਹਿਚਾਣਦਾ, ਸਾਡੇ ਨਾਲ ਸੰਪਰਕ ਵੀ ਜ਼ਰੂਰ ਕਰੋ ਜੀ, ਕਿਉਂਕਿ ਇਸ ਬੱਚੇ ਨੂੰ ਆਪਣਿਆਂ ਦੀ ਵੀ ਲੋੜ ਆ, ਹਨਾ। ਇਹਦੇ ਆਪਣੇ ਸ਼ਾਇਦ ਹੋ ਸਕਦਾ ਉਹ ਵੀ ਲੱਭਦੇ ਫਿਰਦੇ ਹੋਣ, ਹੋ ਸਕਦਾ ਉਹ ਵੀ ਪਰਿਵਾਰ ਤੜਫਦਾ ਹੋਵੇ ਕਿਤੇ ਵੀ ਸਾਡੀ ਬੱਚੀ ਕਿੱਥੇ ਚਲੇ ਗਈ। ਕੋਈ ਆਪਣੀ ਸਹੁਰਾ ਪਰਿਵਾਰ ਨੂੰ ਉਹਨੂੰ ਲੱਭਦਾ ਹੋਵੇ ਸ਼ਾਇਦ, ਹਨਾ, ਇਹਦੇ ਸਿਰ ਦਾ ਸਾਈਂ ਸ਼ਾਇਦ ਲੱਭਦਾ ਹੋਵੇ ਇਹਨੂੰ, ਤੇ ਜਾਂ ਇਸ ਬੱਚੇ ਦੇ ਨਾਨਾ ਨਾਨੀ ਲੱਭਦੇ ਹੋਣ। ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਫੋਟੋ ਵੀ ਅਸੀਂ ਉੱਪਰ ਲਾਈ ਹੈ, ਇਹਦਾ ਸਕਰੀਨਸ਼ਾਟ ਮਾਰ ਕੇ ਪ੍ਰਾਚੀ ਦੀ ਫੋਟੋ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਇਸ ਬੱਚੀ ਬਾਰੇ ਆਪਾਂ ਨੂੰ ਕੁਝ ਪਤਾ ਲੱਗ ਸਕੇ। ਬਾਕੀ ਅਸੀਂ ਤੇ ਸਾਡੀ ਟੀਮ ਪੂਰੀ ਕੋਸ਼ਿਸ਼ ਕਰੂਗੀ ਵੀ ਅਸੀਂ ਪ੍ਰਾਚੀ ਦਾ ਘਰ ਲੱਭ ਸਕੀਏ, ਤੇ ਇਹ ਵੀ ਕੋਸ਼ਿਸ਼ ਅਸੀਂ ਪੂਰੀ ਕਰਾਂਗੇ। ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ ਸਿਰ ਤੇ ਹੱਥ ਰੱਖ ਕੇ ਸੇਵਾ ਲੈਣ ਵੀ ਅਸੀਂ ਆਪਣੇ ਭਾਣਜੇ ਦੀ ਤੇ ਆਪਣੀ ਭੈਣ ਦੀ ਸੇਵਾ ਸੰਭਾਲ ਕਰ ਸਕੀਏ। ਸਰਜੀਤ ਸਿੰਘ ਜੀ, ਸ਼ੁਕਰੀਆ ਤੁਹਾਡਾ, ਸਲੂਟ ਆ ਤੁਹਾਡੀ ਸੇਵਾ ਨੂੰ।
ਬਹੁਤ ਬਹੁਤ
ਇਹ ਕੁਝ ਚੰਦ ਲੋਕ ਹੁੰਦੇ ਨੇ ਜਿਹੜੇ ਆਪਣੇ ਅਹੁਦੇ ਨੂੰ, ਆਪਣੇ ਡਿਪਾਰਟਮੈਂਟ ਨੂੰ ਵੀ ਹੋਰ ਉੱਚਾ ਚੱਕਦੇ ਨੇ। ਤੁਸੀਂ ਅੱਜ ਇਹ ਸੇਵਾ ਨਿਭਾਈ ਆ, ਬਹੁਤ ਚੰਗਾ ਕੀਤਾ।
स्टेशन के पास उधर यहाँ सड़क है ना, वहाँ पे।
ਪਤਾ ਤੁਹਾਨੂੰ।
कौन से मोहल्ले में? मोहल्ले का नाम क्या है? मोहल्ले का नाम क्या है?
वो थी दुकान थी चंद्रपाल की।
चंद्रपाल की दुकान थी। क्या बेचता था वो?
कपड़े चप्पल की।
कपड़े चप्पल बेचता है।
कपड़े चप्पल।
कौन से शहर में?
ये इधर है।
किधर?
वो दुकान खुलती ही थी वहाँ पे।
हाँ, कौन से शहर में?
स्टेशन पे से उधर, हाँ।
स्टेशन कौन सा स्टेशन बेटा?
बाजार, जहाँ बाजार है।
बाजार में?
बाजार में।
ਦੇਖੋ, ਸਟੇਸ਼ਨ, ਬਾਜ਼ਾਰ, ਦੁਕਾਨ, ਇਹ ਚੀਜ਼ਾਂ ਦਾ ਪਤਾ।
मेरे मम्मी पापा भी जाते थे।
ਮੰਮੀ ਪਾਪਾ भी पता है। मम्मी का नाम क्या है?
पापा का नाम बता दो।
पापा का नाम है शैम्पू।
शैम्पू है। और मम्मी का नाम?
शर्मिला बताया।
शर्मिला, ठीक।
शर्मिला।
तुम स्कूल गई थी कभी? स्कूल पढ़ाई किया तूने? ਇਹ ਨੰਨੇ ਜੇ ਮੁੰਨੇ ਜੇ ਨਿੱਕੇ ਜੇ ਸਾਡੇ ਰੱਬ ਦੇ ਰੂਪੀ ਮੈਂਬਰ ਨੂੰ ਰੱਬ ਕਹਿ ਕੇ ਹੀ ਬੁਲਾਈਏ, ਕਿਉਂਕਿ ਇਹ ਚਿਹਰਾ ਰੱਬ ਦਾ ਹੀ ਹੋ ਸਕਦਾ ਇੱਦਾਂ ਦਾ, ਕਿਉਂਕਿ ਬੱਚੇ ਨਿੱਕੇ ਰੱਬ ਦਾ ਰੂਪ ਹੁੰਦੇ ਨੇ। 8 ਵਜੇ ਬੱਚਾ ਹੁੰਦਾ, 8 ਵੱਜ ਕੇ ਕੁਛ ਮਿੰਟ ਤੇ, ਤੇ 7 ਵਜੇ ਹਸਪੀਟਲ ਪਹੁੰਚਦੇ ਆ ਸਰਜੀਤ ਸਿੰਘ ਜੀ ਹੁਣੀ ਲੈ ਕੇ। ਤੇ ਸਟੇਸ਼ਨ ਤੇ ਪਈ ਪ੍ਰਾਚੀ ਚੀਕਾਂ ਮਾਰ ਰਹੀ ਸੀ, ਤੜਫ ਰਹੀ ਸੀ, ਤੇ ਜੇ ਕਿਤੇ 15-20 ਮਿੰਟ ਹੋਰ ਲੇਟ ਹੋ ਜਾਂਦੇ, ਇਹ ਡਿਲੀਵਰੀ ਉੱਥੇ ਸਟੇਸ਼ਨ ਤੇ ਹੀ ਹੋ ਜਾਣੀ ਸੀ। ਤੇ ਉੱਥੇ ਪਤਾ ਨਹੀਂ ਕਿੰਨੀ ਤਕਲੀਫ ਇਸ ਭੈਣ ਨੇ ਬਰਦਾਸ਼ਤ ਕਰਨੀ ਸੀ ਤੇ ਬੱਚੇ ਦੇ ਨਾਲ ਕੀ ਬੀਤਣਾ ਸੀਗਾ। ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਜਦੋਂ ਜਿਹਨੂੰ ਬਚਾਉਣਾ ਨਾ ਪ੍ਰਮਾਤਮਾ ਨੇ, ਫਿਰ ਆਪਣੇ ਆਪ ਹੀ ਐਸੀ ਰੱਬੀ ਰੂਹਾਂ ਪਹੁੰਚਦੀਆਂ ਹੋ ਜਾਂਦੀਆਂ ਉੱਥੇ, ਜਿੱਥੇ ਸਰਜੀਤ ਸਿੰਘ ਵਰਗੇ ਵੀਰ ਦੇ ਮਨ 'ਚ ਵਸ ਕੇ waheguru ਨੇ। ਤੇ ਪ੍ਰਾਚੀ ਨੂੰ ਤਾਂ ਇਹ ਵੀ ਸੋਝੀ ਨਹੀਂ ਹੈਗੀ ਇਸ ਟਾਈਮ ਵੀ ਉਹ ਕੌਣ ਆ, ਉਹ ਕਿੱਥੋਂ ਆ। ਤੇਰਾ ਬੇਟਾ ਕਿੱਥੇ ਆ? कितने बच्चे हैं तुम्हारे?
दो।
दो बच्चे हैं? दो।
सिर में डंडा मार रखा।
सिर में डंडा मारा? किसने मारा? किसने मारा मेरी बहन को? किसने मारा?
सिर में लोहा मार रखा।
लोहा मार रखा है। किसने मारा मेरी बहन को?
उसने।
आ लेके आए बड़ा बच्चे को। इस बच्चे को भी, इस बच्चे को तुम प्यार करती हो? प्यार करती हो इसको? जी कौन है? कौन है जी?
बच्चा।
किसका है?
मेरा।
तुम्हारा बच्चा है। क्या नाम है इसका? नाम क्या है इसका? प्राची, क्या नाम है इसका? तुम्हारे पति का नाम क्या है? तुम्हारे पति का नाम क्या है प्राची? इसके पापा का नाम क्या है?
मेरे इतने इतने बड़े बड़े बच्चे हैं तो।
कहाँ पे हैं वो?
उनका कुछ पता ही नहीं।
कहाँ पे है वो?
उनका कुछ भी नहीं पता।
कुछ भी नहीं पता। कौन से मोहल्ले में रहते हैं?
ढूंढते फिर रही थी ना।
ढूंढती फिर रही थी तू। तुम्हारे पति का नाम क्या है? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
लेटरिन कर दी।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੱਚਿਆ ਪਾਤਸ਼ਾਹ ਮਿਹਰ ਕਰਿਓ, ਤੰਦਰੁਸਤੀਆਂ ਬਖਸ਼ਿਓ। ਕਾਕਾ ਲਿਆਇਓ ਇੱਥੋਂ ਸ਼ਹਿਰ ਚੱਕ ਕੇ ਛੋਟੀ ਜਿਹੀ ਡੱਬੀ ਇੱਕ। ਆਹੋ, ਇਹਨੂੰ ਦਈਏ ਗੁੜ੍ਹਤੀ। ਆਜੋ ਤੁਰੇ ਚੱਲਦੇ ਹਾਂ ਉੱਥੇ ਹਸਪੀਟਲ ਵੱਲ ਨੂੰ ਜੀ, ਆਪਾਂ ਗੱਲ ਕਰਦੇ ਕਰਦੇ। ਬੋਲੇ ਸੋ ਨਿਹਾਲ। supneya da ghar ਦੇ ਵਿਹੜੇ ਦੇ ਵਿੱਚ ਕਦਮ ਰੱਖ ਲਿਆ ਜੀ ਸਾਡੇ ਬੱਚੇ ਨੇ। ਉਹ ਬੱਚੇ, ਉਹ ਇੱਧਰ ਆਓ, ਸਾਰੇ ਬੱਚੇ ਇੱਧਰ ਆਓ ਭੱਜ ਕੇ। ਉਹ ਸਾਰੇ ਬੱਚੇ ਆਓ ਇੱਧਰ, ਸਾਰੇ ਬੱਚੇ। ਸਤਨਾਮ।
ਦੇਖੋ, ਆਪਣੇ ਘਰੇ ਇੱਕ ਨਿੱਕਾ ਜਿਹਾ ਨੰਨਾ ਮੁੰਨਾ ਬੱਚਾ ਆਇਆ। ਟੱਚ ਨਹੀਂ ਕਰਨਾ ਹਜੇ ਕਿਸੇ ਨੇ ਵੀ ਇਹਨੂੰ। ਇਹ ਹਜੇ ਸਿਰਫ 5 ਦਿਨਾਂ ਦਾ ਵਾ, 5 ਦਿਨਾਂ ਦਾ। ਦੇਖੋ,
ਇੱਕ ਔਰ ਭਾਈ ਆ ਗਿਆ, ਇੱਕ ਔਰ ਵੀਰਾ, ਇੱਕ ਹੋਰ ਵੀਰਾ ਆ ਗਿਆ ਆਪਣੇ ਘਰੇ।
ਇੱਕ ਹੋਰ ਵੀਰਾ ਆ ਗਿਆ ਆਪਣੇ ਘਰੇ। ਦੇਖ ਓਏ ਕਾਕਾ ਸਰਪ੍ਰੀਤ ਸਿੰਘ, ਦੇਖ ਲੈ ਸਾਹਿਬਜੋਤ ਕੁਰੇ। ਇਹ ਵੀਰੇ ਦਾ ਹਜੇ ਨਾਮ ਵੀ ਆਪਾਂ ਰੱਖਣਾ। ਇਹਦਾ ਆਪਾਂ ਕੱਲ ਨੂੰ ਬਾਬਾ ਜੀ ਦੇ ਘਰੋਂ ਹੁਕਮਨਾਮਾ ਸਾਹਿਬ ਲਵਾਂਗੇ, ਅੱਖਰ ਕਢਾਵਾਂਗੇ। ਫਿਰ ਜਿਹੜਾ ਵੀ ਅੱਖਰ ਨਿਕਲੂਗਾ ਉਸ ਅੱਖਰ ਦੇ ਉੱਤੇ ਆਪਾਂ ਨਾਮ ਰੱਖਾਂਗੇ ਔਰ ਸਾਰਿਆਂ ਨੇ ਆਪੋ ਆਪਣੇ ਸੁਝਾਅ ਦੇਣੇ ਆ। ਜਿਵੇਂ ਅੱਗੇ ਆਪਾਂ ਅੰਸ਼ਿਕਾ ਦਾ ਨਾਮ ਰੱਖਿਆ ਸੀ। ਕੱਲ ਨੂੰ ਜਿਹੜਾ ਵੀ ਬੰਦਾ ਆਪਣੇ ਕੋਲੇ ਬਾਹਰੋਂ ਆਊਗਾ, ਪਹਿਲਾ ਬੰਦਾ ਜਿਹੜਾ ਘਰੇ, ਉਹ ਤੋਂ ਆਪਾਂ ਪਰਚੀ ਕਢਾਵਾਂਗੇ, ਠੀਕ ਆ? ਫੇਰ ਰੱਖਾਂਗੇ ਨਾਂ ਸਾਡੇ ਜਵਾਨ ਦਾ। ਆਹ ਦੇਖ ਲੈ ਬਈ, ਦੇਖ ਲੈ, ਤੇ ਝਾਕਦਾ ਤੁਹਾਡੇ ਵੱਲ ਨੂੰ ਦੇਖਦਾ। ਆ ਇਹਦੀ ਮੰਮੀ ਆ ਪ੍ਰਾਚੀ। ਪ੍ਰਾਚੀ ਦੀਦੀ ਵਾਸਤੇ ਸਾਰੇ ਜਾਣੇ ਦੁਆ ਕਰਨਾ ਔਰ ਤਾੜੀਆਂ ਮਾਰੋ ਸਾਰੇ ਜਾਣੇ।
ਕਲੈਪਿੰਗ ਕਰ ਦੋ।
ਇਹ ਤਾੜੀਆਂ ਮਾਰ ਰਹੇ ਆ ਆਪਾਂ ਬਾਈ ਸਰਜੀਤ ਸਿੰਘ ਵਾਸਤੇ, ਜਿਨੇ ਇਹ ਉਪਰਾਲਾ ਕੀਤਾ। ਇਹ ਭੈਣ ਨੂੰ ਜਦੋਂ ਹਸਪਤਾਲ ਲੈ ਕੇ ਗਿਆ ਨਾ ਵੀਰਾ ਚੱਕ ਕੇ ਸਟੇਸ਼ਨ ਤੋਂ ਬੱਚਿਓ, ਉਸ ਤੋਂ ਅੱਧੇ ਘੰਟੇ ਬਾਅਦ ਹੀ ਬੱਚੇ ਨੇ ਜਨਮ ਲੈ ਲਿਆ। ਜੇ ਅੱਧਾ ਘੰਟਾ ਵੀਰਾ ਹੋਰ ਲੇਟ ਹੋ ਜਾਂਦਾ ਤਾਂ ਬੱਚੇ ਦਾ ਬਰਥ ਉੱਥੇ ਸਟੇਸ਼ਨ ਤੇ ਹੀ ਹੋ ਜਾਣਾ ਸੀ। ਤੇ ਇਸ ਕਰਕੇ ਸਰਜੀਤ ਬਾਈ ਦਾ ਵੀ ਸਾਰਿਆਂ ਨੇ ਆਪਾਂ ਧੰਨਵਾਦ ਕਰਨਾ। ਫਿਰ ਤਾੜੀਆਂ ਮਾਰੋ ਇੱਕ ਵਾਰੀ ਵੀਰੇ। ਤੇ ਅੱਜ ਹੁਣ ਅਸੀਂ ਆਪਣੇ ਨਿੱਕੇ ਜਿਹੇ ਨੰਨੇ ਜਿਹੇ ਮੁੰਨੇ ਜਿਹੇ ਗੁੜਤੀ ਦੇਾਂਗੇ, ਗੁੜਤੀ। ਇਹ ਲੈ ਬਈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਸੱਚ ਜੁਗਾਦ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਸੱਚ ਜੁਗਾਦ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਸੱਚ ਜੁਗਾਦ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।